ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ ਦੇ ਉੱਪਰ। ਜਿੱਦਾਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਹੋਲੀ ਦੇ ਮੌਕੇ ਦੇ ਉੱਪਰ ਕਈ ਜਿਹੜੇ ਲੋਕ ਨੇ ਉਹ ਹੋਲੀ ਦੇ ਨਾਮ ਦੇ ਉੱਪਰ ਜਿਹੜਾ ਵਾ ਉਹ ਮਸਤੀ ਹੁੱਲੜਬਾਜ਼ੀ ਕਰਦੇ ਹੋਏ ਬਾਜ਼ਾਰਾਂ ਦੇ ਵਿੱਚ ਦਿਖਾਈ ਦੇ ਜਾਂਦੇ ਨੇ, ਜਿਸ ਤੋਂ ਲੋਕ ਕਾਫੀ ਜ਼ਿਆਦਾ ਪਰੇਸ਼ਾਨ ਵੀ ਹੁੰਦੇ ਨੇ ਅਤੇ ਤੰਗ ਵੀ ਹੁੰਦੇ ਨੇ। ਜਿਸ ਨੂੰ ਲੈ ਕੇ ਇਸ ਵਾਰ ਜਿਹੜਾ ਵਾ ਇਹਨਾਂ ਹੁੱਲੜਬਾਜ਼ਾਂ ਨੂੰ ਜਿਹੜਾ ਵਾ ਉਹ ਪੁਲਿਸ ਦੇ ਵੱਲੋਂ ਫੜਨ ਦੀ ਕੋਸ਼ਿਸ਼ ਕੀਤੀ ਗਈ ਅਤੇ ਇਹਨਾਂ ਨੂੰ ਸਬਕ ਵੀ ਸਿਖਾਇਆ ਗਿਆ। ਬਾਕੀ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ ਕਿ ਜੋ ਅਜਿਹਾ ਕਰਦੇ ਨੇ, ਹੁੱਲੜਬਾਜ਼ੀ ਅਜਿਹੀ ਕਰਦੇ ਨੇ ਬਾਜ਼ਾਰਾਂ ਦੇ ਵਿੱਚ, ਅਸੀਂ ਵੀ ਕਈ ਵਾਰ ਦੇਖਿਆ ਹੀ ਆ। ਅਤੇ ਬਾਕੀ ਇਸ ਬਾਰੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਇੱਕ ਛੋਟੀ ਜਿਹੀ ਕਲਿੱਪ, ਇੱਕ ਸੁਨੇਹਾ ਦਿੱਤਾ ਗਿਆ ਹੈ ਇਸ ਨੂੰ ਲੈ ਕੇ, ਉਹ ਤੁਸੀਂ ਅੱਗੇ ਜ਼ਰੂਰ ਦੇਖ ਸਕਦੇ ਜੀ। ਤੁਹਾਡੇ ਇਸ ਨੂੰ ਲੈ ਕੇ ਕੀ ਵਿਚਾਰ ਨੇ? ਕਿਸੇ ਵੀ ਤਿਉਹਾਰ ਨੂੰ ਜਿਹੜਾ ਵਾ ਉਹ ਸਹੀ ਤਰੀਕੇ ਨਾਲ ਮਨਾਉਣਾ ਹੀ ਸਹੀ ਹੁੰਦਾ ਵਾ, ਪਰ ਇਸ ਤਰ੍ਹਾਂ ਜੇਕਰ ਹੁੱਲੜਬਾਜ਼ੀ ਕੀਤੀ ਜਾਵੇ ਤਾਂ ਉਹ ਬਿਲਕੁਲ ਵੀ ਸਹੀ ਨਹੀਂ ਗੀ। ਬਾਕੀ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ।